ਵੀ ਸਹਿਯੋਗ ਦੇ ਰਹੇ ਨੇ। ਔਰ ਅੱਜ ਜੋ ਜ਼ਿਲ੍ਹਾ ਪਠਾਨਕੋਟ ਕਿ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਸਥਾਪਿਤ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲ ਅੱਜ ਦੀ ਵਿਸ਼ੇਸ਼ ਮੀਟਿੰਗ ਜੋ ਉਲੀਕੀ ਗਈ ਹੈ, ਸਹਿਯੋਗ ਦੇਣ ਲਈ ਵਾਅਦਾ ਕਰਕੇ ਜਾਣਾ, ਜੋ ਸਿੱਖ ਕੇ ਜਾਣਾ, ਉਹਨਾਂ ਨੂੰ ਠੱਲ੍ਹ ਪਾਉਣ ਦੇ ਲਈ।
ਜ਼ਿਲ੍ਹੇ ਪਠਾਨਕੋਟ ਦੇ ਐਸਐਸਪੀ, ਉਹਨਾਂ ਦੇ ਨਾਲ ਸਾਡੇ ਸੁਨੀਲ ਗੁਪਤਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਤੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲ ਉਲੀਕੀ ਗਈ ਹੈ। ਸ਼੍ਰੀ ਅਮਿਤ ਮੰਟੂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮਾਨਯੋਗ ਕਿ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਸਥਾਪਿਤ ਵਿਲੇਜ ਡਿਫੈਂਸ ਕਮੇਟੀ ਅਤੇ ਵਾਰਡ ਡਿਫੈਂਸ ਸਰਕਾਰ ਦੇ ਇਸ ਯੁੱਧ ਦੇ ਵਿੱਚ ਆਪਣਾ ਸਹਿਯੋਗ ਦੇਣ।
ਔਰ ਇਹਦੇ ਅੰਦਰ ਬਹੁਤ ਹੀ ਮਲਟੀ ਕਿਸਮ ਦੀਆਂ ਜਿਹੜੇ ਸਾਡੀ ਸੁਸਾਇਟੀ ਦੇ ਅੰਦਰੋਂ ਅ, ਮਤਲਬ ਪਤਵੰਤੇ ਲੋਕ ਵੀ ਆਏ ਆ। ਔਰ ਮੇਰੇ ਨਾਲ ਮੇਰੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ ਔਰ ਸਾਡੇ ਐਸਐਸਪੀ ਦਲਜਿੰਦਰ ਢਿੱਲੋਂ ਜੀ, ਸਾਡੇ ਹਲਕਾ ਇੰਚਾਰਜ ਮੰਟੂ ਜੀ ਔਰ ਤਮਾਮ ਸਾਥੀ ਅ, ਜਿਹੜੇ ਅਸੀਂ ਅ, ਅੱਜ ਮੀਟਿੰਗ 'ਚ ਸ਼ਾਮਲ ਹੋਏ ਆ। ਅ, ਖੁਸ਼ੀ ਇਸ ਗੱਲ ਦੀ ਆ ਕਿ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਵੀਡੀਸੀ ਦੇ ਨੁਮਾਇੰਦੇ ਵੱਖ-ਵੱਖ ਪਿੰਡਾਂ ਚੋਂ ਆਏ ਆ। ਸੋ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਅ, ਚਾਰ ਸੌ ਪੰਦਰਾਂ ਵੀਹ ਦੇ ਕਰੀਬ ਪਿੰਡ ਨੇ ਔਰ ਸਤੱਤਰ ਸਾਡੇ ਵਾਰਡ ਨੇ ਪਠਾਨਕੋਟ ਦੇ ਅੰਦਰ। ਸੋ ਲਗਭਗ ਜੇ ਆਪਾਂ ਮਤਲਬ ਕਹੀਏ ਵੀ ਪੰਜ ਸੌ ਦੇ ਕਰੀਬ ਜਿਹੜੇ ਆ ਉਹ ਸਾਡੇ ਯੂਨਿਟ ਬਣਦੇ ਆ, ਅ, ਵਾਰਡ ਔਰ ਪਿੰਡ। ਸੋ ਉਹਨਾਂ ਪਿੰਡਾਂ ਦੇ ਵਿੱਚੋਂ, ਏਰੀਏ ਦੇ ਵਿੱਚੋਂ ਇੱਕ ਇੱਕ ਵਿਅਕਤੀ ਅਸੀਂ ਕਾਲ ਕੀਤਾ ਸੀ ਔਰ ਤੁਸੀਂ ਦੇਖਿਆ ਕਿ ਅੱਜ ਵੱਡੀ ਗਿਣਤੀ 'ਚ ਲੋਕ ਆਏ ਔਰ ਚੰਗੀ ਗੱਲ ਇਹ ਹੈ ਕਿ ਸਾਡੀਆਂ ਅ, ਮਾਵਾਂ ਭੈਣਾਂ ਵੀ, ਮਾਤਰ ਸ਼ਕਤੀ ਵੀ ਇਸ ਮੀਟਿੰਗ 'ਚ ਆਈ ਹੈ। ਸੋ ਅੱਜ ਇਸ ਮੀਟਿੰਗ ਦਾ ਜਿਹੜਾ ਮੇਨ ਸੀਗਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਜੀ ਦੁਆਰਾ ਅ, ਪੰਜਾਬ ਸ਼ੁਰੂ ਕੀਤਾ ਗਿਆ, ਅੱਜ ਉਹਦਾ ਪੂਰਾ ਇੱਕ ਮਹੀਨਾ ਹੋਇਆ। ਸੋ ਇੱਕ ਮਹੀਨੇ ਦਾ ਜਿਹੜਾ ਟਾਰਗੇਟ ਪੰਜਾਬ ਪੁਲਿਸ ਵੱਲੋਂ ਤੈਅ ਸੀਗਾ, ਉਹ ਉਹ ਟਾਰਗੇਟ ਅਚੀਵ ਕੀਤੇ ਗਏ ਨੇ, ਬਲਕਿ ਅ, ਬੜੇ ਰੋਸ਼ਨ ਅ, ਜਿਹੜੇ ਉਹ ਤੱਥ ਨੇ ਉਹ ਇਸ ਇੱਕ ਮਹੀਨੇ ਦੇ ਦੌਰਾਨ ਅ, ਸਾਹਮਣੇ ਆਏ ਨੇ। ਸੋ ਅ, ਪੰਜਾਬ ਦੇ ਅੰਦਰ ਹੁਣ ਤੱਕ ਅ, ਲਗਭਗ ਬਾਈ ਤੇਈ ਸੌ ਜਿਹੜੀਆਂ ਐਫ ਆਈ ਆਰਜ਼ ਹੋਈਆਂ ਨੇ ਅ, ਪੰਜਾਬ ਦੇ ਵਿੱਚ ਔਰ ਮੇਰੇ ਖਿਆਲ ਹੈ ਕਿ ਅਠੱਤੀ ਸੌ ਚਾਰ ਹਜ਼ਾਰ ਦੇ ਕਰੀਬ ਜਿਹੜੇ ਉਹ ਦੋਸ਼ੀ ਨੇ, ਜਿਹੜੇ ਅ, ਨਸ਼ਾ ਵੇਚਣ 'ਚ ਇਨਵੋਲਵ ਨੇ ਔਰ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਗਿਆ। ਬਹੁਤ ਸਾਰੇ ਅ, ਪੁਲਿਸ ਮੁਕਾਬਲੇ ਵੀ ਹੋਏ ਆ। ਲੇਕਿਨ ਅਸੀਂ ਸਭ ਤੋਂ ਪਹਿਲੀ ਗੱਲ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅ, ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਜਾਂ ਹੁਣ ਵੀ ਜਿਹੜੇ ਇਹਨਾਂ ਕੰਮਾਂ 'ਚ ਲਿਪਤ ਲੋਕ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਦਾ ਕਾਰੋਬਾਰ ਛੱਡਣ, ਤਿਆਗਣ। ਇਹ ਨਾ ਤਾਂ ਪੰਜਾਬ ਦੇ ਭਲੇ 'ਚ ਹੈ, ਨਾ ਸ- ਮਤਲਬ ਅ, ਮਤਲਬ ਖੁਦ ਉਹਨਾਂ ਦੇ ਵੀ ਭਲੇ 'ਚ ਨਹੀਂ ਹੈ। ਸੋ ਸਰਕਾਰ ਨੇ ਸਖਤ ਫੈਸਲਾ ਲਿਆ ਕਿ ਉਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ੇ ਦੀ ਸਪਲਾਈ ਕਰਨ ਵਾਲਾ ਬੰਦਾ, ਉਹ ਕਿਸੇ ਵੀ ਚੇਅਰ ਤੇ ਬੈਠਾ ਹੋਵੇ, ਬਹੁਤ ਕਲੀਅਰ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਦਾ, ਬਖਸ਼ਿਆ ਨਹੀਂ ਜਾਵੇਗਾ। ਤੇ ਉਹਦੇ ਲਈ ਜੋ ਵੀ ਤੈਅ ਸਜ਼ਾ ਆ ਉਹ ਉਹਨੂੰ ਮਿਲਣੀ ਆ। ਸੋ ਉਹਨਾਂ ਨੂੰ ਪਹਿਲੀ ਗੱਲ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ, ਚੇਤਾਵਨੀ ਆ ਸਾਡੇ ਵੀ ਉਹ ਕੰਮਾਂ ਚੋਂ ਲਾਂਭੇ ਹੋ ਜਾਣ, ਛੱਡ ਦੇਣ ਔਰ ਆਪਣੇ ਪਰਿਵਾਰ ਦੇ ਗੁਜ਼ਾਰੇ ਦੇ ਲਈ ਜਿੱਥੇ ਬਾਕੀ ਲੋਕ ਵੀ ਕੰਮ ਕਰਦੇ ਆ, ਉਹਨਾਂ ਨੂੰ ਵੀ ਉਸ ਨੇਕ ਕੰਮਾਂ ਦੇ ਵਿੱਚ ਆਪਣੀ ਜ਼ਿੰਦਗੀ ਅ, ਨੂੰ ਇਨਵੋਲਵ ਕਰਕੇ ਆਪਣਾ ਆਪ ਚਲਾਉਣਾ ਚਾਹੀਦਾ। ਸੈਕੰਡ, ਪੰਜਾਬ ਦੇ ਅੰਦਰ ਜਦੋਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਅ, ਹੱਲਾ ਬੋਲਿਆ ਹੋਇਆ ਤਾਂ ਇਹ ਕੇਵਲ ਅ, ਖਿਆਲੀ ਗੱਲਾਂ ਨਹੀਂ ਹੈ, ਇਹ ਜ਼ਮੀਨ ਤੇ ਗਰਾਸ ਰੂਟ ਤੇ ਜਾ ਕੇ ਸਾਰੀ ਸਮੱਸਿਆ ਨੂੰ ਸਮਝਿਆ ਗਿਆ ਔਰ ਉਹਦੇ ਲਈ ਜਿਹੜਾ ਲੋੜੀਂਦਾ ਮੈਕੈਨਿਜ਼ਮ ਹੈ ਉਹ ਵੀ ਸਰਕਾਰ ਨੇ ਤਿਆਰ ਕਰ ਲਿਆ। ਔਰ ਅ, ਮਤਲਬ ਜਿਹੜੇ ਪਾਕਿਸਤਾਨ ਤੋਂ ਡਰੋਨ ਆਉਂਦੇ ਆ, ਜਿਨ੍ਹਾਂ ਦੇ ਰਾਹੀਂ ਨਸ਼ਾ ਦੀਆਂ ਖੇਪਾਂ ਉਹ ਸਾਡੇ ਬਾਰਡਰ ਦੇ ਉੱਤੇ ਸੁੱਟਦੇ ਆ, ਉਸ ਡਰੋਨ ਨੂੰ ਤਹਿਸ ਨਹਿਸ ਕਰਨ ਦੇ ਲਈ ਜਿਹੜੇ ਲੇਟੈਸਟ ਜੰਤਰ ਨੇ ਉਹ ਵੀ ਸਰਕਾਰ ਨੇ ਖਰੀਦਣੇ ਆ। ਬਜਟ ਦੇ ਅੰਦਰ ਇੱਕ ਸੌ ਦਸ ਕਰੋੜ ਰੁਪਈਆ ਉਹਨਾਂ ਨੇ ਰੱਖਿਆ ਔਰ ਤਰਵੰਜਾ ਕਰੋੜ ਰੁਪਈਆ ਜਿਹੜਾ ਮੋਹਾਲੀ ਦੇ ਅੰਦਰ ਸਟੇਟ ਲੈਵਲ ਦਾ ਅ, ਇੱਕ ਉਹਨਾਂ ਦਾ ਬਣਨਾ, ਹੈੱਡ ਆਫਿਸ ਬਣਨਾ, ਉਹਦੇ ਲਈ ਸਰਕਾਰ ਨੇ ਰੱਖਿਆ। ਤੇ ਮੇਰੇ ਕਹਿਣ ਤੋਂ ਭਾਵ ਇਹ ਆ, ਜਿਹੜੀ ਮੈਂ ਗੱਲ ਕਹਿੰਦਾ ਸੀਗਾ ਵੀ ਕੋਈ ਖਿਆਲੀ ਗੱਲਾਂ ਨਹੀਂ, ਬਲਕਿ ਪੂਰੀ ਤਰ੍ਹਾਂ ਸਾਇੰਟੀਫਿਕ ਇੱਕ ਮੈਕੈਨਿਜ਼ਮ ਬਣਾ ਕੇ ਤੇ ਉਹ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਰਕਾਰ ਉਤਰੀ ਹੈ। ਔਰ ਇਸ ਤੋਂ ਇਲਾਵਾ ਅ, ਪੰਜਾਬ ਦੇ ਬੱਚਿਆਂ ਨੂੰ ਅ, ਸਰਕਾਰੀ ਜੌਬ ਦਿੱਤੇ ਜਾ ਰਹੇ ਆ। ਇਹਨਾਂ ਦਿਨਾਂ 'ਚ ਵੀ ਪੰਜਾਬ ਪੁਲਿਸ ਦੀਆਂ ਭਰਤੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਜਿਹੜਾ ਬਜਟ ਦੇ ਵਿੱਚ ਅ, ਮਾਨਯੋਗ ਵਿੱਤ ਮੰਤਰੀ ਜੀ ਨੇ ਐਲਾਨ ਕੀਤਾ, ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦਾ ਜਿਹੜਾ ਬਜਟ ਆਇਆ ਹੁਣ, ਉਹਦੇ ਅੰਦਰ ਪੰਜ ਹਜ਼ਾਰ ਅ, ਪੰਜਾਬ ਦੇ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚੋਂ ਨੌਜਵਾਨ ਬੱਚੇ।